ਟੌਪਿਕ ਆਪਣੇ ਕੋਲ ਹੈ ਹੁਣ central problems of an economy. ਜਿਵੇਂ ਕਿ ਮੈਂ ਪਹਿਲਾਂ ਕਿਹਾ ਸੀਗਾ, ਤਿੰਨ ਤਰ੍ਹਾਂ ਦੀ ਪ੍ਰੋਬਲਮਸ ਨੇ, ਪਰ ਉਸ ਤੋਂ ਪਹਿਲਾਂ ਇਕਨੋਮੀ ਬਾਰੇ ਦੁਬਾਰਾ ਦੱਸ ਦਵਾਂ। ਸਿਸਟਮ ਹੈ ਜਿਹਦੇ ਵਿੱਚ ਕੁਝ ਏਰੀਆ ਦੇ ਲੋਕ ਕਮਾਈ ਕਰ ਰਹੇ ਨੇ, ਕਮਾਈ ਤੋਂ ਇਲਾਵਾ ਪੈਸਾ ਖਰਚ ਵੀ ਕਰ ਰਹੇ ਨੇ, ਸੇਵ ਵੀ ਕਰ ਰਹੇ ਨੇ, ਇਨਵੈਸਟ ਵੀ ਕਰ ਰਹੇ ਨੇ, ਜਿਵੇਂ ਕਿ ਪੰਜਾਬ ਦੀ ਇਕਨੋਮੀ, ਕਿਸੇ ਸ਼ਹਿਰ ਦੀ ਇਕਨੋਮੀ ਜਾਂ ਇੰਡੀਅਨ ਇਕਨੋਮੀ। ਠੀਕ, ਹੁਣ ਤਿੰਨ ਪ੍ਰੋਬਲਮਸ ਨੇ central problems of an economy. ਸਭ ਤੋਂ ਪਹਿਲੀ ਨੂੰ ਬੋਲਦੇ ਆ ਇੱਥੇ ਵਾਟ ਟੂ produce, Ki produce ਹੋਵੇ, ਕੀ produce ਕਰੀਏ। ਠੀਕ, ਬੇਸਿਕਲੀ ਕੀ produce ਕਰੀਏ। ਹੁਣ ਇਸ ਕੀ ਦਾ ਜਿਹੜਾ ਜਵਾਬ ਹੈ, ਇਹਦੇ ਵਿੱਚ ਆਪਣੇ ਕੋਲ ਆ ਕੁਝ ਚੋਇਸਸ ਨੇ। ਦੇਖੋ, ਬਣਾਉਣ ਨੂੰ ਤਾਂ ਢੇਰ ਲਾ ਦਈਏ, ਲੱਖਾਂ ਕਰੋੜਾਂ ਤਰ੍ਹਾਂ ਦਾ ਸਮਾਨ ਵਿਕਦਾ ਬਾਜ਼ਾਰ 'ਚ, ਮੋਬਾਈਲ ਵੀ ਨੇ, ਖਾਣ ਪੀਣ ਦੀਆਂ ਆਈਟਮਾਂ ਨੇ, ਕੱਪੜੇ ਨੇ, ਬਹੁਤ ਕੁਝ ਹੈ, ਢੇਰ ਲੱਗਿਆ ਹੋਇਆ। ਪਰ ਆਪਣੇ ਕੋਲ ਫਿਰ ਜੇ ਆਪਾਂ ਐਵੇਂ ਲਿਸਟ ਬਣਾਉਣ ਲੱਗ ਜਾਈਏ, ਫਿਰ ਤਾਂ ਗਾਹ ਪੈ ਜਾਊਗਾ। ਓਵਰਆਲ ਆਪਣੇ ਕੋਲ ਆਹ ਕੁਝ ਕਲਾਸੀਫਿਕੇਸ਼ਨ ਹੈ, ਬਹੁਤ ਪਿਆਰੀ ਹੈ, ਜ਼ਰਾ ਦੇਖਣਾ। ਸਭ ਤੋਂ ਪਹਿਲੀ ਤਾਂ ਆਹ ਹੈ ਚੁਆਇਸ ਕਰਨ ਦੇ ਲਈ consumer goods versus capital goods. Consumer goods ਬਣਾਉਣੀ ਚਾਹੀਦੀਆਂ ਜਾਂ ਕੈਪੀਟਲ ਗੁੱਡਸ ਬਣਾਉਣੀ ਚਾਹੀਦੀਆਂ ਨੇ? ਮਤਲਬ ਕਿਆ ਨਿਕਲਦਾ? ਕੰਜ਼ਿਊਮਰ ਗੁੱਡਸ ਹੁੰਦੀਆਂ ਨੇ ਫॉर ਕੰਜ਼ਿਊਮਰ, ਫॉर ਸੈਟਿਸਫੈਕਸ਼ਨ ਮੈਂ ਕਹਾਂ ਤਾਂ ਆਫ ਕੰਜ਼ਿਊਮਰ ਵਾਂਟਸ। ਕੰਜ਼ਿਊਮਰ ਗੁੱਡਸ ਉਹ ਨੇ ਜੋ ਆਪਾਂ ਐਜ਼ ਅ ਕੰਜ਼ਿਊਮਰ ਸਿੱਧਾ ਸਿੱਧਾ ਕੰਜ਼ਿਊਮ ਕਰਾਂਗੇ, ਆਪਣੀ ਵਾਂਟਸ ਨੂੰ ਸੈਟੀਸਫਾਈ ਕਰ ਲਾਂਗੇ, ਜਿਵੇਂ ਕਿ ਮੇਰਾ ਮੋਬਾਈਲ, ਮੇਰਾ ਮਾਰਕਰ, ਮੇਰਾ ਖਾਣ ਪੀਣ ਦਾ ਸਮਾਨ, ਕੁਝ ਵੀ ਐਸਾ ਜੋ ਮੈਂ ਡਾਇਰੈਕਟਲੀ ਸਿਰਫ ਕੰਜ਼ਿਊਮ ਕਰ ਰਿਹਾ ਬਸ। ਠੀਕ, ਮੈਂ ਖਾ ਰਿਹਾ, ਮੈਂ ਪਾ ਰਿਹਾ, ਕੰਜ਼ਿਊਮਰ ਗੁੱਡਸ। ਕੈਪੀਟਲ ਗੁੱਡਸ ਹੁੰਦੀਆਂ ਨੇ used for further production by producer, ਜਿਹੜੇ ਗੁੱਡਸ ਹੋਰ ਗੁੱਡਸ ਨੂੰ ਬਣਾਉਣ ਵਾਸਤੇ ਵਰਤੀਆਂ ਜਾਣ ਇੱਕ ਪ੍ਰੋਡਿਊਸਰ ਦੁਆਰਾ, ਜਿਵੇਂ ਕਿ ਇੱਕ ਪ੍ਰਿੰਟਰ, ਇੱਕ ਮਸ਼ੀਨ, ਕੋਈ ਐਸਾ ਇਕਵਿਪਮੈਂਟ ਜਿਹੜਾ ਪ੍ਰੋਡਿਊਸਰ ਵਰਤ ਰਿਹਾ ਤੇ ਹੋਰ ਗੁੱਡਸ produce ਕਰ ਰਿਹਾ। ਹੁਣ ਹਾਂ, ਇਹ ਗੱਲ ਮੈਂ ਦੱਸ ਦੇਵਾਂ, ਚੀਜ਼ ਦੇ ਯੂਜ਼ ਤੇ ਡਿਪੈਂਡ ਕਰਦਾ ਹੈ। ਜਿਹੜੀ ਗੱਡੀ ਮੇਰੇ ਕੋਲ ਹੈ, ਮੇਰੇ ਕੋਲ ਉਹ ਕੰਜ਼ਿਊਮਰ ਗੁੱਡ ਹੈ, ਪਰ ਇੱਕ ਟੈਕਸੀ ਡਰਾਈਵਰ ਕੋਲ ਅਗਰ ਹੋਏ ਤਾਂ ਉਹਦੇ ਲਈ ਉਹ ਪ੍ਰੋਡਿਊਸਰ ਗੁੱਡ ਹੈ। ਕਿਉਂ? ਉਹਦੇ ਨਾਲ ਉਹ ਸਰਵਿਸਿਜ਼ produce ਕਰ ਰਿਹਾ ਹੈ, ਲੋਕਾਂ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਛੱਡ ਕੇ ਆ ਰਿਹਾ। ਠੀਕ, ਸਾਡੇ ਘਰੇ ਇੱਕ ਸੀਵਿੰਗ ਮਸ਼ੀਨ ਪਈ ਹੈ, ਸਿਲਾਈ ਮਸ਼ੀਨ ਪਈ ਹੈ, ਪਰ ਸਾਡੇ ਘਰੇ ਕੋਈ ਦਰਜੀ ਨਹੀਂ ਹੈਗਾ। ਉਹ ਅਸੀਂ ਸਾਡੇ ਘਰਦਿਆਂ ਨੇ ਵੈਸੇ ਸ਼ੌਂਕੀਆ ਆਪਦੇ ਕੱਪੜੇ ਸਿਉਣ ਵਾਸਤੇ ਰੱਖੀ ਪਈ ਹੈ, ਬਾਹਰ ਨਹੀਂ ਕਿਸੇ ਨੂੰ ਦਿੰਦੇ। ਸਾਡੇ ਵਾਸਤੇ ਉਹ ਸਿਲਾਈ ਮਸ਼ੀਨ ਕੰਜ਼ਿਊਮਰ ਗੁੱਡ ਹੈ, ਠੀਕ। ਪਰ ਕਿਸੇ ਦਰਜੀ ਵਾਸਤੇ, ਜੋ ਐਕਚੁਅਲ ਦੇ ਵਿੱਚ ਦਰਜੀ ਦਾ ਕੰਮ ਕਰ ਰਿਹਾ, ਟੇਲਰ ਦਾ ਕੰਮ ਕਰ ਰਿਹਾ, ਬੁਟੀਕ ਦਾ ਕੰਮ ਕਰ ਰਿਹਾ ਕੋਈ, ਤਾਂ ਉਹਦੇ ਵਾਸਤੇ ਉਹ ਸਿਲਾਈ ਮਸ਼ੀਨ ਪ੍ਰੋਡਿਊਸਰ ਗੁੱਡਸ ਜਾਂ ਕੈਪੀਟਲ ਗੁੱਡਸ ਬੋਲਦੇ ਨੇ ਆਪਾਂ, ਕੈਪੀਟਲ ਗੁੱਡਸ ਕੰਸੀਡਰ ਹੋਣਗੇ, ਠੀਕ। ਇੱਕ ਕੰਜ਼ਿਊਮਰ ਗੁੱਡ ਹੈ ਜਾਂ ਕੈਪੀਟਲ ਗੁੱਡ ਹੈ। ਹੁਣ ਪਹਿਲੀ ਗੱਲ ਤਾਂ ਇਕਨੋਮੀ ਦੇ ਇਹੀ ਚੁਆਇਸ ਹੈ ਵੀ ਯਾਰ ਕਿਹੜੀਆਂ ਗੁੱਡਸ ਬਣਾਈਏ। ਇਹ ਵਾਲੇ ਗੁੱਡਸ ਬਣਾਈਏ ਜਿਹੜੀਆਂ ਡਾਇਰੈਕਟਲੀ ਕੰਜ਼ਿਊਮ ਹੋਣਗੀਆਂ, ਸੈਟੀਸਫਾਈ ਹੋ ਜਾਵਾਂਗੇ ਆਪਾਂ। ਦੂਸਰੀਆਂ ਐਸੀਆਂ ਗੁੱਡਸ ਬਣਾਈਏ ਜਿਹਦੇ ਨਾਲ ਹੋਰ ਗੁੱਡਸ produce ਹੋਣਗੀਆਂ, ਠੀਕ। ਚੁਆਇਸ ਸਮਝ ਆਈ? ਦੂਸਰਾ, war time, peace time goods। ਜੰਗ ਦੇ ਵੇਲੇ ਸਮਾਨ ਚਾਹੀਦਾ ਹੋਰ ਤਰ੍ਹਾਂ ਦਾ, ਸ਼ਾਂਤੀ ਦੇ ਵੇਲੇ ਸਮਾਨ ਚਾਹੀਦਾ ਹੋਰ ਤਰ੍ਹਾਂ ਦਾ। ਜੰਗ ਦੇ ਵੇਲੇ ਜ਼ਿਆਦਾ ਆਪਾਂ ਨੂੰ ਹਥਿਆਰ ਚਾਹੀਦੇ ਨੇ, ਟੈਂਕ ਚਾਹੀਦੇ ਨੇ, ਬੰਬ ਚਾਹੀਦੇ ਨੇ, ਐਟਸੈਟਰਾ ਐਟਸੈਟਰਾ, ਬਹੁਤ ਕੁਝ ਚਾਹੀਦਾ ਹੈ। ਪਰ ਸ਼ਾਂਤੀ ਵੇਲੇ ਆਪਾਂ ਨੂੰ ਕੰਜ਼ਿਊਮਰ ਗੁੱਡਸ ਨਾਰਮਲੀ ਜਿਹੜੇ ਘਰੇ ਵਰਤਣ ਵਾਲੀ ਚੀਜ਼ਾਂ ਨੇ, ਇੱਧਰ ਤੋਂ ਉੱਧਰ ਕੰਮ ਕਰਨ ਵਾਲੀ ਚੀਜ਼ਾਂ ਨੇ, ਉਹ ਜ਼ਿਆਦਾ ਚਾਹੀਦੀਆਂ, ਠੀਕ। ਤਾਂ ਵੀ ਚੁਆਇਸ ਹੈ ਇੱਕ। ਅੱਗੇ ਹੁਣ ਇਹ ਪੁਆਇੰਟ ਸਮਝਣਾ, ਜਿਹੜਾ ਕਿ ਇਹ ਹੈ ਨਾ ਵਾਟ ਟੂ produce ਵਾਲੀ ਜਿਹੜੀ ਕਹਾਣੀ ਹੈ, ਇਹ ਟੂ ਫੋਲਡ ਡਿਸੀਜਨ ਬੋਲਦੇ ਆ। ਇਹਦੇ ਵਿੱਚ ਇੱਕ ਡਿਸੀਜਨ ਇਦਾਂ ਨਹੀਂ ਹੈ, ਦੋ ਡਿਸੀਜਨ ਹੁੰਦੇ ਨੇ ਐਕਚੁਅਲ ਦੇ ਵਿੱਚ। ਇੱਕ ਡਿਸੀਜਨ ਤਾਂ ਵਾਟ ਟੂ produce ਦਾ ਹੈ ਤੇ ਇਹਦੇ ਨਾਲ ਹੀ ਲੁਕਿਆ ਹੋਇਆ ਹੈ ਇੱਕ ਹੋਰ ਡਿਸੀਜਨ ਹੈ। ਜਿਵੇਂ ਤੁਹਾਨੂੰ ਮੈਂ ਕਿਹਾ ਸੀ ਕੰਜ਼ਿਊਮਰ ਗੁੱਡਸ ਜਾਂ ਕੈਪੀਟਲ ਗੁੱਡਸ, ਐਸਾ ਤਾਂ ਹੈ ਨਹੀਂ ਨਾ ਸਰਕਾਰ ਸਿਰਫ ਕੰਜ਼ਿਊਮਰ ਬਣਾਏਗੀ ਜਾਂ ਸਿਰਫ ਕੈਪੀਟਲ ਬਣਾਏਗੀ। ਸਰਕਾਰ ਨੂੰ ਦੋਨੋਂ ਚਾਹੀਦੇ ਨੇ। ਗਵਰਨਮੈਂਟ ਨੂੰ ਆਪਣੀ ਸਟੇਟ ਵਾਸਤੇ ਜਾਂ ਆਪਣੀ ਕੰਟਰੀ ਵਾਸਤੇ ਦੋਨੋਂ ਤਰ੍ਹਾਂ ਦੇ ਗੁੱਡਸ produce ਕਰਨੇ ਪੈਣਗੀਆਂ, ਤਾਂ ਜਾ ਕੇ ਇਕਨੋਮੀ ਸੁਧਰੇਗੀ, ਠੀਕ। ਜੇ ਦੋਨੋਂ ਗੁੱਡਸ produce ਕਰਨੀਆਂ ਨੇ, ਕਦੇ ਵਾਰ ਟਾਈਮ, ਕਦੇ ਪੀਸ ਟਾਈਮ, ਕੁਝ ਵਾਰ ਟਾਈਮ, ਕੁਝ ਪੀਸ ਟਾਈਮ, ਕੁਝ ਕੰਜ਼ਿਊਮਰ ਗੁੱਡਸ, ਕੁਝ ਕੈਪੀਟਲ ਗੁੱਡਸ, ਅਗਰ ਦੋਨੋਂ ਹੀ produce ਕਰਨੀਆਂ ਨੇ ਤਾਂ ਅਗਲਾ ਸਵਾਲ ਇਹ ਆਉਂਦਾ, how much, ਕਿੰਨੀਆਂ, ਕਿੰਨੀਆਂ ਕੰਜ਼ਿਊਮਰ, ਕਿੰਨੀਆਂ ਕੈਪੀਟਲ, ਠੀਕ ਹੈ। ਕੁਆਂਟੀਟੀ ਕੰਜ਼ਿਊਮਰ ਗੁੱਡਸ ਦੀ, ਕੁਆਂਟੀਟੀ ਕੈਪੀਟਲ ਗੁੱਡਸ ਦੀ, ਕਿੰਨੀਆਂ? ਫਿਰ ਅਗਲਾ ਸਵਾਲ ਖੜਾ ਹੋ ਜਾਂਦਾ। ਹੁਣ ਬੇਸਿਕਲੀ ਦੇਖੋ, ਜਿਹੜੀ ਇਹ ਚੁਆਇਸ ਹੈ, ਇਹ ਕੁਝ ਫੈਕਟਰਸ ਤੇ ਡਿਪੈਂਡ ਕਰੇਗੀ। ਉਹ ਫੈਕਟਰਸ ਨੇ, ਸਭ ਤੋਂ ਜ਼ਿਆਦਾ ਸੈਟੀਸਫੈਕਸ਼ਨ ਕਿਸ 'ਚ ਹੈ, ਕੀ ਚਾਹੀਦਾ ਲੋਕਾਂ ਨੂੰ, ਅਵੇਲੇਬਿਲਿਟੀ ਹੈ ਟੈਕਨੋਲੋਜੀ ਦੀ, ਜਿਹੜੀ ਗੁੱਡਸ ਬਣਾਉਣ ਦੇ ਤੁਸੀਂ ਸੁਪਨੇ ਦੇਖ ਰਹੇ ਹੋ, ਤੁਹਾਡੇ ਕੋਲ ਟੈਕਨੋਲੋਜੀ ਹੈਗੀ ਹੈ, ਕੋਸਟ ਕਿੰਨੀ ਪਏਗੀ ਪ੍ਰੋਡਕਸ਼ਨ ਦੀ, ਖਰਚਾ ਕਿੰਨਾ ਹੋਏਗਾ ਪ੍ਰੋਡਕਸ਼ਨ ਦਾ, ਇਹਨੂੰ ਵੀ ਸੋਚਣਾ ਪੈਂਦਾ। ਐਕਸਟੈਂਟ ਆਫ ਡਿਮਾਂਡ, ਜੋ ਗੁੱਡਸ ਬਣਾਉਣ ਦੇ ਤੁਸੀਂ ਸੋਚ ਰਹੇ ਹੋ ਉਹਦੀ ਡਿਮਾਂਡ ਕਿੰਨੀ ਕੁ ਹੈ। ਇਹ ਸਾਰਾ ਕੁਝ ਸੋਚ ਕੇ ਫਿਰ ਜਾ ਕੇ ਡਿਸੀਜਨ ਲਿਆ ਜਾਂਦਾ ਵੀ ਆਹ ਚੀਜ਼ ਬਣਾਓ ਤੇ ਆਹ ਹਲੇ ਨਾ ਬਣਾਓ ਜਾਂ ਘੱਟ ਬਣਾ ਲਓ, ਠੀਕ। ਹੁਣ ਆਪਾਂ ਗੱਲ ਕਰਦੇ ਹਾਂ ਦੂਸਰੀ ਪ੍ਰੋਬਲਮ ਦੀ। ਅੱਗੇ ਹੈਗੀਆਂ ਹੋਰ ਦੋ ਪ੍ਰੋਬਲਮਸ। ਸੈਕੰਡ ਬੋਲਦੇ ਪਏ ਆਪਾਂ how to produce। How to produce ਸਿੱਧਾ ਹਿਸਾਬ ਹੈ ਵੀ ਭਾਈ ਕਿਵੇਂ, ਕਿਵੇਂ produce ਕਰੀਏ? ਤਾਂ ਬੇਸਿਕਲੀ ਅਗਰ ਮੈਂ ਇਸ ਬਾਰੇ ਗੱਲ ਕਹਾਂ, ਇਹ ਹੈਗੀ ਹੈ ਚੁਆਇਸ ਆਫ ਟੈਕਨੀਕ ਬਾਰੇ ਕਿ ਤੁਸੀਂ ਪ੍ਰੋਡਕਸ਼ਨ ਕਰੋਗੇ ਕਿਵੇਂ, ਇੱਕ ਇਕਨੋਮੀ 'ਚ ਪ੍ਰੋਡਕਸ਼ਨ ਕਿਵੇਂ ਹੋਣੀ ਚਾਹੀਦੀ ਹੈ। ਇਹਦੇ ਰਿਗਾਰਡਿੰਗ ਕਿਵੇਂ ਵਾਲੀ ਗੱਲ ਤਾਂ ਦੇਖੋ ਫਿਰ ਬਹੁਤ ਸਾਰੇ ਮੈਥਡ ਹੋ ਜਾਣਗੇ, ਟੈਕਨੀਕਸ ਬਹੁਤ ਸਾਰੀਆਂ ਹੋ ਸਕਦੀਆਂ ਨੇ। ਕਿਤੇ ਆਪਾਂ produce ਕਰਦੇ ਹਾਂ ਉਗਾ ਕੇ, ਕਿਤੇ ਆਪਾਂ produce ਕਰਦੇ ਹਾਂ ਮਸ਼ੀਨਾਂ ਲਾ ਕੇ, ਕਿਤੇ ਆਪਾਂ produce ਕਰਦੇ ਹਾਂ ਮਾਈਨਿੰਗ ਕਰਕੇ, ਖੋਦ ਕੇ। ਯਾਰ ਤਰੀਕੇ ਤਾਂ ਬਹੁਤ ਨੇ। ਇੱਥੇ ਗੱਲ ਕਿਸ ਬਾਰੇ ਹੋ ਰਹੀ ਹੈ? ਚੁਆਇਸ ਆਫ ਟੈਕਨੀਕ ਦੇ ਵਿੱਚ ਬੇਸਿਕਲੀ ਆਪਾਂ ਦੋ ਕੈਟਾਗਰੀਜ਼ ਲੈ ਲਈਆਂ ਨੇ, ਸਿਰਫ ਦੋ, ਜ਼ਿਆਦਾ ਸਿਰ ਖਪਾਈ ਨਹੀਂ ਕੀਤੀ। ਉਹ ਦੋ ਕਿਹੜੀਆਂ ਨੇ ਜ਼ਰਾ ਦੇਖਣਾ। ਇੱਕ ਹੈਗੀ ਹੈ ਲੇਬਰ ਇੰਟੈਂਸਿਵ, ਦੂਸਰੀ ਹੈ ਕੈਪੀਟਲ ਇੰਟੈਂਸਿਵ। ਲੇਬਰ ਤੇ ਕੈਪੀਟਲ। ਜ਼ਰਾ ਗੱਲ ਧਿਆਨ ਨਾਲ ਸੁਣਨਾ, ਇੱਕ ਛੋਟਾ ਜਿਹਾ ਟੌਪਿਕ ਵੀ ਨਾਲ ਕਲੀਅਰ ਕਰ ਦੇਵਾਂ, ਬੜਾ ਫਾਇਦਾ ਹੋਏਗਾ। ਜਦੋਂ ਵੀ ਕੁਝ ਪ੍ਰੋਡਕਸ਼ਨ ਹੁੰਦੀ ਹੈ ਨਾ, ਕੁਛ ਨਾ ਕੁਛ produce ਹੁੰਦਾ ਜਦੋਂ, ਤਾਂ ਉਹਦੇ ਵਿੱਚ ਦੋ ਫੈਕਟਰ ਹੁੰਦੇ ਨੇ, ਦੋ ਤਰ੍ਹਾਂ ਦੇ ਇਨਪੁਟ ਹੁੰਦੇ ਨੇ। ਹਾਂ, ਐ ਸਮਝ ਲਓ, ਇੱਕ ਹੁੰਦੇ ਨੇ ਫੈਕਟਰ ਇਨਪੁਟ, ਇੱਕ ਹੁੰਦੇ ਨੇ ਨੋਨ ਫੈਕਟਰ ਇਨਪੁਟ। ਠੀਕ, ਇਹ ਨੋਨ ਫੈਕਟਰ ਇਨਪੁਟ ਹੁੰਦਾ ਜੀ, ਪਹਿਲਾਂ ਇਹਦੇ ਬਾਰੇ ਸਮਝ ਲਓ, ਇਹ ਹੁੰਦਾ ਰਾਅ ਮਟੀਰੀਅਲ। ਹੁਣ ਜੇ ਬ੍ਰੈਡ ਦੀ ਸੈਂਡਵਿਚ ਬਣਾਉਣੀ ਹੈ ਤਾਂ ਬ੍ਰੈਡ ਤਾਂ ਚਾਹੀਦਾ, ਰਾਅ ਮਟੀਰੀਅਲ ਨਾਲ ਹੀ ਅੱਗੇ ਕੁਝ ਬਣਾਏਗਾ ਨਾ, ਕੁਝ ਨਾ ਕੁਝ ਰਾਅ ਮਟੀਰੀਅਲ ਦੇ ਨਾਲ ਹੀ ਬਣੇਗਾ। ਤਾਂ ਨੋਨ ਫੈਕਟਰ ਇਨਪੁਟ ਹੁੰਦਾ ਰਾਅ ਮਟੀਰੀਅਲ। ਫੈਕਟਰ ਇਨਪੁਟ ਜ਼ਿਆਦਾ ਇੰਪੋਰਟੈਂਟ ਹੈ। ਕੁੱਲ ਮਿਲਾ ਕੇ ਚਾਰ ਫੈਕਟਰ ਹੁੰਦੇ ਨੇ। ਚਾਰ ਫੈਕਟਰ ਹੁੰਦੇ ਨੇ ਲੈਂਡ, ਲੇਬਰ, ਕੈਪੀਟਲ ਤੇ ਐਂਟਰਪ੍ਰਨੋਰਸ਼ਿਪ। ਜ਼ਮੀਨ ਚਾਹੀਦੀ ਹੈ, ਕੰਮ ਕਰਨ ਵਾਲੇ ਬੰਦੇ ਚਾਹੀਦੇ ਨੇ ਤੇ ਕਾਫੀ ਸਾਰਾ ਪੈਸਾ ਚਾਹੀਦਾ ਤੇ ਇੱਕ ਦਿਮਾਗ ਚਾਹੀਦਾ। ਇੱਕ ਉਹ ਬੰਦਾ ਜਿਹੜਾ ਐਡਾ ਕੁ ਸਕੀਮੀ ਹੋਵੇ, ਪਿਛਲੇ ਤਿੰਨ ਚੀਜ਼ਾਂ ਨੂੰ ਨਾਲ ਲੈ ਕੇ ਬਿਜ਼ਨਸ ਕਰ ਸਕੇ, ਕੰਮ ਕਰ ਸਕੇ, ਪ੍ਰੋਡਕਸ਼ਨ ਕਰ ਸਕੇ। ਠੀਕ, ਆਹ ਚਾਰ ਚੀਜ਼ਾਂ ਹੁੰਦੀਆਂ ਨੇ। ਹੁਣ ਇਹ ਚਾਰ ਦੇ ਵਿੱਚੋਂ ਆਪਾਂ ਇੱਥੇ ਸਪੈਸ਼ਲੀ ਦੋ ਬਾਰੇ ਗੱਲ ਕਰਾਂਗੇ ਖਾਸ ਤੌਰ ਤੇ, ਉਹ ਹੈ ਲੇਬਰ ਤੇ ਕੈਪੀਟਲ ਜੀ। ਠੀਕ, ਜ਼ਰਾ ਸਮਝਣਾ, ਇੱਕ ਟੈਕਨੀਕ ਹੈ ਲੇਬਰ ਇੰਟੈਂਸਿਵ, ਦੂਸਰੀ ਹੈ ਕੈਪੀਟਲ ਇੰਟੈਂਸਿਵ। ਲੇਬਰ ਇੰਟੈਂਸਿਵ ਦਾ ਮਤਲਬ ਇਹੀ ਹੈ ਕਿ ਜਿੱਥੇ ਲੇਬਰ ਜ਼ਿਆਦਾ ਹੋਊਗੀ, ਮਸ਼ੀਨਾਂ ਘੱਟ ਹੋਣਗੀਆਂ, ਪੈਸਾ ਘੱਟ ਲਗਾਇਆ ਪਿਆ ਹੋਊਗਾ, ਲੇਬਰ ਵੱਧ ਲਗਾਈ ਪਈ ਹੋਊਗੀ। ਲੇਬਰ ਮੋਰ ਦੈਨ ਕੈਪੀਟਲ। ਠੀਕ ਆ, ਨੋਟ ਕਰ ਲੈਣਾ, ਸਾਈਡ ਤੇ ਮੈਂ ਇਰੇਜ਼ ਕਰ ਦਿੰਦਾ ਇਹ ਵਾਲਾ ਪਾਰਟ।
ਠੀਕ ਹੈ, ਵੀਡੀਓ ਬੈਕ ਕਰਕੇ you can note it down. ਸੱਚ ਇੱਕ ਚੀਜ਼ ਹੋਰ ਦੱਸਦਾ, ਵੀਡੀਓਜ਼ ਦੇਖਦੇ ਹੋ, ਆਪਣੇ ਨੋਟਸ ਜ਼ਰੂਰ ਬਣਾਓ। ਦੋ ਤਰੀਕੇ ਨੇ, ਇੱਕ ਥੋੜਾ ਜਿਹਾ ਨੋਰਮਲ ਤਰੀਕਾ ਹੈ, ਇੱਕ ਥੋੜਾ ਹਾਈ ਫਾਈ ਮੈਥਡ ਹੈ। ਜੋ ਤੁਹਾਨੂੰ ਪਸੰਦ ਆਏ ਕਰ ਲੈਣਾ। ਨੋਰਮਲ ਮੈਥਡ ਇਹ ਹੈ ਕਿ ਵੀਡੀਓ ਦੇਖ ਰਹੇ ਹੋ, you can simply copy the notes, whatever I am writing. ਜੋ ਮੈਂ ਕਰ ਰਿਹਾ ਤੁਸੀਂ ਉਹ ਚੇਪ ਲਓ, ਠੀਕ, ਜਾਂ ਜੋ ਤੁਹਾਨੂੰ ਇਸ ਤੋਂ ਚੰਗੀ ਗੱਲ ਲੱਗ ਰਹੀ ਹੈ ਸਿਰਫ ਉਹ ਲਿਖ ਲਓ। ਹਾਈ ਫਾਈ ਤਰੀਕਾ ਇਹ ਹੈ, ਸਿੱਖੋ ਇੱਥੋਂ ਤੇ ਬਾਅਦ ਵਿੱਚ ਆਪਣੀ ਬੁੱਕ ਉਠਾਓ, ਉਸ ਬੁੱਕਸ ਦੇ ਵਿੱਚੋਂ ਆਪਣੇ ਅਕੋਰਡਿੰਗ ਨੋਟਸ ਬਣਾਓ। ਜਿੰਨੇ ਨੋਟਸ ਤੁਸੀਂ ਆਪਣੇ ਪਰਸਨਲ ਲੈਵਲ ਤੇ ਬਣਾਓਗੇ, ਉਨੇ ਵਧੀਆ ਮਾਰਕਸ ਆਉਣਗੇ। ਇਹ ਇੱਕ ਅਟਲ ਸੱਚਾਈ ਹੈ। ਉਨੀ ਤੁਹਾਡੀ ਨੌਲੇਜ ਹੋਰ ਮਤਲਬ ਬਰੋਡਨ ਹੋਏਗੀ, ਮਾਈਂਡ ਦੇ ਵਿੱਚ ਨੌਲੇਜ ਇਨਕਰੀਜ਼ ਹੋਏਗੀ, ਸਬਜੈਕਟ ਨੂੰ, ਟੌਪਿਕ ਨੂੰ ਸਮਝਣ ਦਾ ਹਿਸਾਬ ਕਿਤਾਬ ਵਧੇਗਾ ਤੁਹਾਡਾ ਖੁਦ ਨੋਟਸ ਬਣਾ ਕੇ। ਚਲੋ, ਲੇਬਰ ਜ਼ਿਆਦਾ, ਮਸ਼ੀਨਾਂ ਘੱਟ, ਕੈਪੀਟਲ ਘੱਟ, ਪੈਸਾ ਘੱਟ ਲਾਵਾਂਗੇ, ਠੀਕ। ਜੇ ਕੈਪੀਟਲ ਇੰਟੈਂਸਿਵ ਦਾ ਮਤਲਬ ਕੀ ਨਿਕਲਦਾ? ਕੈਪੀਟਲ ਜ਼ਿਆਦਾ, ਲੇਬਰ ਘੱਟ। ਹੁਣ ਓਬਵੀਅਸਲੀ ਤੁਸੀਂ ਦੇਖਿਆ ਹੋਣਗੇ, ਕਈ ਕੰਮਕਾਜ ਹੀ ਐਸੇ ਹੁੰਦੇ ਨੇ, ਬੰਦੇ ਵੱਧ ਚਾਹੀਦੇ ਨੇ, ਮਸ਼ੀਨਾਂ ਘੱਟ ਚਾਹੀਦੀਆਂ ਨੇ। ਕੈਪੀਟਲ ਦਾ ਸਿੱਧਾ ਸਿੱਧਾ ਮਤਲਬ ਹੈ ਪੈਸਾ, ਪੈਸੇ ਦਾ ਸਿੱਧਾ ਸਿੱਧਾ ਮਤਲਬ ਹੈ ਮਸ਼ੀਨਾਂ, ਉਸ ਤੇ ਪੈਸਾ ਵੱਧ ਲੱਗਦਾ, ਹੋਰ ਕੀ ਹੈ। ਲੇਬਰ ਨੂੰ ਤਨਖਾਹ ਤਾਂ ਹਰ ਮਹੀਨੇ ਬਾਅਦ ਦੇਣੀ ਹੈ ਆਪਾਂ ਨੇ, ਪਰ ਜਿਹੜਾ ਮਸ਼ੀਨ ਖਰੀਦਣ ਤੇ ਮੋਟਾ ਪੈਸਾ ਲੱਗਦਾ, ਉਹ ਹੈ ਪ੍ਰੋਬਲਮੈਟਿਕ ਪਾਰਟ। ਕੈਪੀਟਲ ਇੰਟੈਂਸਿਵ ਦੇ ਵਿੱਚ ਪੈਸਾ ਜ਼ਿਆਦਾ, ਲੇਬਰ ਘੱਟ। ਮੈਂ ਹਿਮਾਚਲ ਕੰਨੀ ਇੱਕ ਫੈਕਟਰੀ ਦੇਖੀ ਸੀਗੀ, ਉਹ ਸੀਗੀ ਟਾਈਲਾਂ ਇੱਟਾਂ ਉੱਟਾਂ ਬਣਾਉਣ ਦੀ ਫੈਕਟਰੀ। ਮੈਂ ਜ਼ਿਆਦਾਤਰ ਇਹ ਐਗਜ਼ਾਮਪਲ ਦਿੰਦਾ ਹੁੰਦਾ because I was astonished to see. ਮੈਨੂੰ ਬੜੀ ਹੈਰਾਨੀ ਹੋਈ ਸੀ ਦੇਖ ਕੇ। ਕਹਿੰਦੇ ਸੀ ਪੂਰੇ ਪਲਾਂਟ ਨੂੰ ਅਸੀਂ ਪੰਜ ਬੰਦੇ ਸੰਭਾਲਦੇ ਹਾਂ ਤੇ ਉਹ ਪਲਾਂਟ ਪਤਾ ਨਹੀਂ ਕਿੰਨੇ ਕਿੱਲਿਆਂ 'ਚ ਫੈਲਿਆ ਹੋਇਆ ਸੀਗਾ। ਕਰਦੇ ਕੀ ਆ? ਕਹਿੰਦਾ ਬਟਨ ਦਬਾਉਣਾ ਹੁੰਦਾ। ਕਹਿੰਦਾ ਸਾਡਾ ਬੰਦਾ ਲੈ ਕੇ ਇੱਕ ਮਤਲਬ ਰਾਅ ਮਟੀਰੀਅਲ ਪਾ ਦਿੰਦਾ ਮਸ਼ੀਨ 'ਚ, ਉਦੋਂ ਬਾਅਦ ਸਾਰਾ ਕੰਮ ਮਸ਼ੀਨ ਦਾ। ਅਸੀਂ ਕਹਿੰਦੇ ਕਿ ਬਟਨ ਦਬਾਉਣਾ ਤੇ ਅਸੀਂ ਇਹ ਧਿਆਨ ਰੱਖਣਾ ਮਸ਼ੀਨ ਖੜੇ ਨਾ, ਬਸ ਉਹ 'ਚ ਕੋਈ ਟੈਕਨੀਕਲ ਫਾਲਟ ਨਾ ਆ ਜਾਏ, ਬਾਕੀ ਤਾਂ ਮਸ਼ੀਨ ਨੇ ਆਪਣਾ ਕੰਮ ਕਰੀ ਜਾਣਾ, ਆਪਾਂ ਨੂੰ ਕਾਹਦੀ ਚਿੰਤਾ। ਗੱਲ ਘੈਂਟ ਦੇਖੋ ਕਿੰਨੀ ਸੀ ਬੰਦੇ ਦੀ। ਤਾਂ ਕਈ ਵਾਰੀ ਕੈਪੀਟਲ ਇੰਟੈਂਸਿਵ ਟੈਕਨੀਕ ਯੂਜ਼ ਹੁੰਦੀ ਹੈ, ਮਸ਼ੀਨਾਂ ਵੱਧ ਲਾ ਲੈਂਦੇ ਨੇ, ਕਈ ਵਾਰੀ ਲੇਬਰ ਇੰਟੈਂਸਿਵ। ਠੀਕ, ਮੈਂ ਇੱਥੇ ਲਿਖ ਵੀ ਦੇਣਾ, ਇਹ ਤੋਂ ਸਿੱਧਾ ਸਿੱਧਾ ਜਿਹਾ ਭਾਵ ਹੈ ਮਸ਼ੀਨ ਜ਼ਿਆਦਾ। ਠੀਕ ਹੈ, ਵੈਸੇ ਕੈਪੀਟਲ ਦਾ ਮਤਲਬ ਹੁੰਦਾ ਵੀ ਕਿੰਨਾ ਪੈਸਾ ਲਗਾਇਆ ਗਿਆ। ਅੱਗੇ ਹੁਣ ਗੱਲ ਦੇਖਣਾ ਜੀ, ਕਿਆ ਫੈਕਟਰ ਨੇ ਜਿਹੜੇ ਇਸ ਚੁਆਇਸ ਤੇ ਇਫੈਕਟ ਕਰਨਗੇ, ਪ੍ਰੋਡਕਟਿਵਿਟੀ ਤੇ ਕਿਆ ਇੰਪੈਕਟ ਪਏਗਾ। ਜਿਵੇਂ ਮੈਂ ਕਹਿ ਰਿਹਾ, ਉੱਥੇ ਬੰਦੇ ਉਹ ਮਸ਼ੀਨਾਂ ਮਤਲਬ ਉਹ ਬਣਾਉਂਦੇ ਪਏ ਨੇ, ਟਾਈਲਾਂ ਵਗੈਰਾ, ਇੱਟਾਂ ਵਗੈਰਾ ਬਣਾ ਰਹੇ ਨੇ, ਭੱਠਾ ਲਾ ਰੱਖਿਆ, ਪਰ ਮਸ਼ੀਨੀ ਭੱਠਾ, ਉਹ ਦੂਸਰੇ ਵਾਲਾ ਭੱਠਾ ਨਹੀਂ ਹੈਗਾ ਉਹ।
ਠੀਕ। ਤੇ ਉਹ ਫਿਰ ਜਿਹੜਾ ਮਸ਼ੀਨਾਂ ਸਾਰਾ ਮਤਲਬ ਉਹਨਾਂ ਦਾ ਕੰਮ ਚੱਲ ਰਿਹਾ, ਪ੍ਰੋਡਕਟਿਵਿਟੀ ਤੇ ਕਿਆ ਇੰਪੈਕਟ ਹੈ? ਪ੍ਰੋਡਕਟਿਵਿਟੀ ਦਾ ਮਤਲਬ ਹੈ ਕੁਆਲਿਟੀ ਨੂੰ ਲੈ ਕੇ, ਕੁਆਂਟੀਟੀ ਨੂੰ ਲੈ ਕੇ। ਜੋ ਪ੍ਰੋਡਕਸ਼ਨ ਤੁਹਾਡੀ ਹੋ ਰਹੀ ਹੈ, ਉਹ ਘੱਟ ਤਾਂ ਨਹੀਂ ਗਈ? ਜੇ ਤੁਸੀਂ ਮਸ਼ੀਨਾਂ ਵੱਧ ਲਾਉਂਦੇ ਹੋ ਜਾਂ ਲੇਬਰ ਵੱਧ ਲਾਉਂਦੇ ਹੋ, ਉਹਦੀ ਕੁਆਲਿਟੀ 'ਚ ਤਾਂ ਨਹੀਂ ਕੋਈ ਫਰਕ ਪੈ ਰਿਹਾ? ਜੇ ਤੁਸੀਂ ਮਸ਼ੀਨਾਂ ਲਾਉਂਦੇ ਹੋ, ਲੇਬਰ ਘੱਟ ਲਾਉਂਦੇ ਹੋ, ਜਾਂ ਲੇਬਰ ਜ਼ਿਆਦਾ ਲਾਉਂਦੇ ਹੋ, ਮਸ਼ੀਨਾਂ ਘੱਟ ਲਾਉਂਦੇ ਹੋ, ਤਾਂ ਆਹ ਚੀਜ਼ਾਂ 'ਤੇ ਧਿਆਨ ਰੱਖਣਾ ਪੈਂਦਾ, ਠੀਕ ਹੈ। ਹਾਂ, ਹਰ ਕੰਮ ਬੰਦੇ ਨਹੀਂ ਕਰ ਸਕਦੇ, ਹਰ ਕੰਮ ਐਸੇ ਨੇ ਮਸ਼ੀਨਾਂ ਵੀ ਨਹੀਂ ਕਰ ਸਕਦੀਆਂ। ਜਿਵੇਂ ਤੁਹਾਨੂੰ ਪਤਾ, ਮੋਬਾਈਲ ਦੀ ਜਿਹੜੀ ਅਸੈਂਬਲਿੰਗ ਹੁੰਦੀ ਹੈ, ਮੋਬਾਈਲ ਦੇ ਅਲੱਗ-ਅਲੱਗ ਪਾਰਟ ਹੁੰਦੇ ਨੇ, ਜਦੋਂ ਜੁੜਦੇ ਨੇ, ਉਹਨਾਂ ਨੂੰ ਜੋੜਨ ਵਾਸਤੇ ਬੰਦੇ ਨਹੀਂ ਲੱਗ ਸਕਦੇ ਜੀ। ਉਹ ਕੰਮ ਹੁੰਦਾ ਹੀ ਮਸ਼ੀਨਾਂ ਦਾ ਹੈ, ਜਿਹੜੇ ਇੱਕ ਸੋਫਿਸਟੀਕੇਟਡ ਵੇ ਨਾਲ, ਇੱਕ ਪ੍ਰੋਪਰ ਵੇ ਦੇ ਨਾਲ ਉਹ ਪਾਰਟ ਨੂੰ ਚੁੱਕਣਗੀਆਂ ਤੇ ਚਿਪਕਾਉਣਗੀਆਂ, ਜੋੜਨਗੀਆਂ। ਬੰਦਾ ਕਰੇਗਾ ਤਾਂ ਕੁਝ ਨਾ ਕੁਝ ਹੋਰ ਬੇੜਾ ਗਰਕ ਕਰ ਦੇਗਾ, ਠੀਕ। ਕੋਸਟ ਆਫ ਪ੍ਰੋਡਕਸ਼ਨ, ਤੁਸੀਂ ਖਰਚਾ ਕਿੰਨਾ ਕਰਨਾ ਚਾਹੁੰਦੇ ਹੋ, ਕਿਉਂਕਿ ਮਸ਼ੀਨਾਂ ਤੇ ਜ਼ਿਆਦਾ ਲੱਗੇਗਾ ਆਬਵੀਅਸਲੀ। ਅਵੇਲੇਬਿਲਿਟੀ ਆਫ ਟੈਕਨੀਕ, ਜਿਹੜੀ ਟੈਕਨੀਕ ਦੇ ਸੁਪਨੇ ਲੈ ਰਹੇ ਹੋ, ਟੈਕਨੀਕ ਹੈਗੀ ਵੀ ਕਿ ਨਹੀਂ ਹੈਗੀ, ਠੀਕ ਜੀ। ਆਹ ਹੋ ਗਈ ਆਪਣੀ how to produce ਚ। ਅਗਲੀ ਗੱਲ ਆਉਂਦੀ ਹੈ for whom to produce, ਕਿਹਦੇ ਵਾਸਤੇ? ਬੇਸਿਕਲੀ ਕੋਈ ਵੀ ਸੁਸਾਇਟੀ ਆ, ਉਹਨੂੰ ਤਿੰਨ ਹਿੱਸੇ 'ਚ ਵੰਡਿਆ ਜਾਂਦਾ ਹੁੰਦਾ: lower class, middle class, upper class. ਆਪਾਂ ਹੁਣ ਲੋਅਰ, ਮਿਡਲ ਤੇ ਅਪਰ ਦੀ ਕੈਟਾਗਰੀ ਨਾ ਜਾਈਏ, ਆਪਾਂ ਦੋ ਚੋਇਸਸ ਵਿੱਚ ਗੱਲ ਕਰਦੇ ਹਾਂ। ਇੱਕ ਆਪਣਾ ਰਿਚ ਸੈਕਸ਼ਨ, ਇੱਕ ਪੂਅਰ ਸੈਕਸ਼ਨ ਹੈ। ਕਿਹਦੇ ਵਾਸਤੇ ਸਮਾਨ ਬਣਾਓਗੇ? ਅਮੀਰਾਂ ਵਾਸਤੇ, ਗਰੀਬਾਂ ਵਾਸਤੇ? ਹੁਣ ਤੁਸੀਂ ਕਹੋਗੇ ਵੀ ਇਹ ਵੀ ਕੀ ਚੋਇਸ ਹੈ, ਸਭ ਵਾਸਤੇ ਬਣਾ ਲਓ। ਨਾ ਜੀ, ਇਹ ਇੱਕ ਬੜੀ ਵੱਡੀ ਦਿੱਕਤ ਹੈ। ਬਹੁਤ ਸਾਰੀ ਕੰਪਨੀਆਂ ਨੇ, ਜੈਸੇ ਐਪਲ ਲਗਾਓ, ਮੋਬਾਈਲ ਫੋਨ ਬਣਾਉਂਦੇ ਨੇ। I think lakh ਰੁਪਏ ਤੋਂ 70-80 ਹਜ਼ਾਰ ਤੋਂ ਘੱਟ ਤਾਂ ਕੋਈ ਮੋਬਾਈਲ ਹੀ ਨਹੀਂ ਹੈਗਾ ਇਹਨਾਂ ਦਾ ਨਵਾਂ। ਜੇ ਆਪਾਂ ਨਵੇਂ ਦੀ ਗੱਲ ਕਰਦੇ ਹਾਂ, ਲੇਟੈਸਟ ਸੀਰੀਜ਼ ਹੋਵੇ, 70-80 ਹਜ਼ਾਰ, ਲੱਖ ਰੁਪਏ ਤੋਂ ਘੱਟ ਕੋਈ ਮੋਬਾਈਲ ਨਹੀਂ ਵੇਚਦੇ। ਤੁਹਾਨੂੰ ਕੀ ਲੱਗਦਾ, ਐਪਲ ਮੋਬਾਈਲ ਗਰੀਬਾਂ ਵਾਸਤੇ ਹੈ? ਤਾਂ ਇਹ ਡਿਸਾਈਡ ਕਰਨਾ ਪੈਂਦਾ ਇਕੋਨਮੀ 'ਚ ਕਿ ਕਿੰਨਾ ਕੁ ਸਮਾਨ ਰਿਚ ਵਾਸਤੇ, ਕਿੰਨਾ ਕੁ ਸਮਾਨ ਪੂਅਰ ਵਾਸਤੇ ਬਣਾਵਾਂਗੇ। ਦੋਹੋਂ ਤਰ੍ਹਾਂ ਦੇ ਸਮਾਨ ਦੀ ਲੋੜ ਹੈ, ਰਿਚ ਵਾਸਤੇ ਵੀ, ਪੂਅਰ ਵਾਸਤੇ ਵੀ। ਕਿਉਂ? ਜਿੰਨਾ ਜ਼ਿਆਦਾ ਰਿਚ ਸੈਕਸ਼ਨ ਲਈ ਸਮਾਨ ਬਣਾਓਗੇ, ਉਨਾ ਜ਼ਿਆਦਾ, ਕਿੱਥੇ ਗਿਆ, ਜੀਡੀਪੀ ਗਰੋ ਕਰੇਗਾ, ਤੁਹਾਡੀ ਕੰਟਰੀ ਤਰੱਕੀ ਕਰੇਗੀ, ਤੁਹਾਡੀ ਏਰੀਆ ਜਿਹੜਾ ਹੋਏਗਾ ਉਹ ਤਰੱਕੀ ਕਰੇਗਾ। ਲਗਾ ਲਓ ਜਿਵੇਂ ਅਮਰੀਕਾ ਹੈ, ਠੀਕ ਹੈ, ਉੱਥੇ ਜਿੰਨਾ ਸਾਰਾ ਦਾ ਸਾਰਾ ਟੈਕ ਆਪਣੇ ਕੋਲ ਕੰਪਨੀਜ਼ ਨੇ, ਵੱਡੀਆਂ ਤਕੜੀਆਂ ਕੰਪਨੀਜ਼, ਫੇਸਬੁੱਕ ਹੋ ਗਿਆ ਆਪਣਾ, ਮਾਈਕਰੋਸਾਫਟ ਹੋ ਗਿਆ, ਗੂਗਲ ਹੋ ਗਿਆ, ਇਹ ਸਾਰੇ ਉੱਥੇ ਹੀ ਨੇ। ਤਾਂ ਓਬਵੀਅਸਲੀ ਹੁਣ ਉਹ ਅਮੀਰਾਂ ਨੂੰ ਜ਼ਿਆਦਾ ਟਾਰਗੇਟ ਕਰਦੇ ਨੇ ਤੇ ਜੀਡੀਪੀ ਦੀ ਗਰੋ ਮੈਂ ਕਹਿੰਦਾ ਬਹੁਤ ਹੈ ਅਮਰੀਕਾ ਦੇ ਵਿੱਚ, ਬਹੁਤ ਅੱਛੇ ਲੈਵਲ ਤੇ ਨੇ, ਸਭ ਫਸਟ ਨੰਬਰ ਤੇ ਨੇ ਪੂਰੇ ਇੰਡੀਆ, ਪੂਰੇ ਕੰਟਰੀ, ਸੌਰੀ, ਵਰਲਡ ਵਿੱਚੋਂ ਅਮਰੀਕਾ ਜੀਡੀਪੀ ਦੇ ਮਾਮਲੇ 'ਚ ਪਹਿਲੇ ਨੰਬਰ ਤੇ ਆ। ਇੰਨੀ ਕਮਾਈ ਕਰ ਰਹੇ ਨੇ। ਅਮੀਰਾਂ ਵਾਸਤੇ ਸਮਾਨ ਬਣਾਓਗੇ ਤਾਂ ਜ਼ਿਆਦਾ ਕਮਾਈ ਹੋਏਗੀ, ਬਟ ਗਰੀਬਾਂ ਵਾਸਤੇ ਵੀ ਸਮਾਨ ਬਣਾਉਣਾ ਜ਼ਰੂਰੀ ਹੈ ਲੋਕ, ਠੀਕ ਹੈ ਨਾ, ਉਹ ਵੀ ਨਾ ਸਰਦਾ। ਤਾਂ ਉਹਦਾ ਫਾਇਦਾ ਹੁੰਦਾ ਸੋਸ਼ਲ ਵੈਲਫੇਅਰ।
ਠੀਕ ਹੈ ਜੀ, ਸੋਸ਼ਲ ਵੈਲਫੇਅਰ ਹੋ ਜਾਏਗਾ। ਅਗਰ ਗਰੀਬ ਬੰਦੇ ਵਾਸਤੇ ਸਮਾਨ ਬਣਾਵਾਂਗੇ ਤਾਂ ਸੁਸਾਇਟੀ ਦਾ ਭਲਾ ਵੀ ਹੋ ਜਾਏਗਾ, ਕਮਾਈ ਥੋੜ੍ਹੀ ਜਿਹੀ ਘੱਟ ਹੋਏਗੀ। ਜਿਹੜੀ ਪੂਅਰ ਸੈਕਸ਼ਨ ਵਾਸਤੇ ਨਾ ਪ੍ਰੋਬਲਮ ਇਹ ਆਉਂਦੀ ਹੈ, ਜੀਡੀਪੀ ਦੀ ਗਰੋਥ ਸਲੋ ਹੁੰਦੀ ਹੈ, ਜੀਡੀਪੀ ਗਰੋਥ, ਕਿਉਂਕਿ ਪੂਅਰ ਪੀਪਲ ਨੇ ਜ਼ਿਆਦਾ ਜਿਹੜੇ ਨੇ ਉਹ ਜ਼ਿਆਦਾ ਤੁਹਾਨੂੰ ਪ੍ਰੋਫਿਟ ਮਾਰਜਨ ਨਹੀਂ ਰੱਖਣ ਦੇਣਗੇ, ਜ਼ਿਆਦਾ ਕਮਾਈ ਨਹੀਂ ਕਰ ਪਾਉਂਗੇ। ਠੀਕ, ਅਮੀਰਾਂ ਵਾਸਤੇ ਬਣਾਵਾਂਗੇ, ਜੀਡੀਪੀ ਗਰੋਥ ਜ਼ਿਆਦਾ ਹੋਏਗੀ ਇਕਨੋਮੀ 'ਚ। ਗਰੀਬਾਂ ਲਈ ਬਣਾਓਗੇ ਤਾਂ ਸੋਸ਼ਲ ਵੈਲਫੇਅਰ ਹੋ ਜਾਏਗਾ, ਬਟ ਜੀਡੀਪੀ ਗਰੋ ਨਹੀਂ ਹੋਏਗਾ। ਠੀਕ, ਉੱਪਰਲੇ 'ਚ ਸੋਸ਼ਲ ਵੈਲਫੇਅਰ ਨਹੀਂ ਹੋਏਗਾ। ਤਾਂ ਦੋਨੋਂ ਦੇ ਆਪਣੇ ਆਪਣੇ ਦਿੱਕਤਾਂ ਨੇ, ਫਾਇਦੇ ਨੇ। ਫੈਕਟਰਸ ਕਿਆ ਇਫੈਕਟ ਕਰਦੇ ਨੇ ਜੀ? ਸੋਸ਼ਲ ਇਕੁਐਲਿਟੀ ਤੇ ਜਸਟਿਸ ਕੈਸਾ ਹੈ ਸੁਸਾਇਟੀ 'ਚ, ਇਕੁਐਲਿਟੀ ਕਿੰਨੀ ਕੁ ਮਾੜੀ ਹੈ, ਜਿੰਨੀ ਮਾੜੀ ਹੋਊਗੀ ਓਨਾ ਫਿਰ ਰਿਚ ਪੂਅਰ ਦਾ ਗੈਪ ਵੀ ਹੋਏਗਾ। ਜੀਡੀਪੀ ਗਰੋਥ ਕਿਸ ਤਰ੍ਹਾਂ ਦੀ ਹੈ, ਦੋਨੋਂ ਗੱਲਾਂ ਆ ਗਈਆਂ ਕਿ ਗਵਰਨਮੈਂਟ ਕਿਆ ਚਾਹੁੰਦੀ ਹੈ, ਸੋਸ਼ਲ ਇਕੁਐਲਿਟੀ ਵੱਲ ਕੰਨੀ ਜ਼ਿਆਦਾ ਧਿਆਨ ਜਾਂ ਜੀਡੀਪੀ ਗਰੋਥ ਕੰਨੀ ਜ਼ਿਆਦਾ ਧਿਆਨ, ਜਾਂ ਦੋਵਾਂ ਨੂੰ ਬੈਲੈਂਸ ਰੱਖਣਾ ਹੈ। ਠੀਕ, ਤਾਂ ਇਹ ਸਾਰੀਆਂ ਗੱਲਾਂ ਸੋਚ ਕੇ ਡਿਸੀਜਨ ਲਿਆ ਜਾਂਦਾ। ਤਾਂ ਆਹ ਸੀ ਆਪਣੇ ਕੋਲ ਤਿੰਨ ਪ੍ਰੋਬਲਮਸ, ਹਲੇ ਮੁੱਕਿਆ ਨਹੀਂ, ਦੋ ਪ੍ਰੋਬਲਮ ਹੋਰ ਨੇ which are also considered as add on problems, ਉਹਨਾਂ ਬਾਰੇ ਗੱਲ ਕਰਦੇ ਹਾਂ। ਦੂਸਰਾ ਆਪਾਂ ਗੱਲ ਕਰੀਏ ਹੁਣ ਐਡ ਔਨ ਪ੍ਰੋਬਲਮਸ ਬਾਰੇ, ਕੁਝ ਐਕਸਟਰਾ ਪ੍ਰੋਬਲਮਸ ਨੇ ਜੋ ਆਪਣੀ ਮੇਨ ਪ੍ਰੋਬਲਮਸ ਦੇ ਨਾਲ ਚਿਪਕੀਆਂ ਪਈਆਂ ਨੇ। ਪਹਿਲੀ ਹੈਗੀ how to achieve fuller utilization of resources. Fuller utilization ਕਿਆ ਹੈ? ਆਮ ਤੌਰ ਤੇ ਅੰਡਰ ਯੂਟਿਲਾਈਜੇਸ਼ਨ ਦੇਖਣ ਨੂੰ ਮਿਲਦੀ ਹੈ ਰਿਸੋਰਸਸ ਦੀ। ਬੇਸਿਕਲੀ ਜੇ ਤੁਹਾਨੂੰ ਕਹਾਂ ਗੱਲ, ਰਿਸੋਰਸਸ ਦੇਖੋ ਕਿਆ ਹੁੰਦੇ ਨੇ, ਫਿਜ਼ੀਕਲ ਹੁੰਦੇ ਨੇ ਤੇ ਹੁੰਦੇ ਨੇ ਹਿਊਮਨ ਰਿਸੋਰਸ। ਫਿਜ਼ੀਕਲ ਰਿਸੋਰਸ ਪੈਸਾ, ਜ਼ਮੀਨ, ਮਿਨਰਲਸ, ਨੈਚੁਰਲ ਗੈਸ, ਸਾਰਾ ਕੁਝ ਜੋ ਵੀ ਹੈ, ਮਸ਼ੀਨਾਂ ਵਗੈਰਾ, ਸਾਰਾ ਕੁਝ ਆਪਣੇ ਰਿਸੋਰਸਸ ਨੇ। ਹਿਊਮਨ ਰਿਸੋਰਸ ਜਿਹੜੇ ਟੈਕਨੀਕਲ ਸਕਿੱਲਫੁਲ ਬੰਦੇ ਨੇ ਜੀ, ਜਿਨ੍ਹਾਂ ਨੂੰ ਕੰਮ ਕਰਨਾ ਆਉਂਦਾ ਹੈ, ਉਹ ਹਿਊਮਨ ਰਿਸੋਰਸ ਆ ਜਾਂਦੇ ਨੇ। ਹੁਣ ਇੱਥੇ ਪ੍ਰੋਬਲਮ ਹੈਗੀ ਆ ਫੁੱਲਰ ਯੂਟਿਲਾਈਜੇਸ਼ਨ ਆਫ ਰਿਸੋਰਸਸ ਦੀ, ਵੀ ਆਪਾਂ ਰਿਸੋਰਸਸ ਨੂੰ ਪ੍ਰੋਪਰਲੀ ਯੂਟਿਲਾਈਜ਼ ਕਿਵੇਂ ਕਰਨਾ ਹੈ। ਉਹ ਪ੍ਰੋਪਰਲੀ ਯੂਟਿਲਾਈਜ਼ ਦੇ ਵਿੱਚ ਦੇਖੋ ਕਿਆ ਹੈ, ਅਗਰ ਪ੍ਰੋਪਰਲੀ ਯੂਟਿਲਾਈਜ਼ ਨਹੀਂ ਹੋਣਗੇ ਤਾਂ ਆਹ ਸੀਨ ਹੋਏਗਾ, ਐਕਚੁਅਲ ਆਊਟਪੁੱਟ ਆਪਣੀ ਪੋਟੈਂਸ਼ੀਅਲ ਆਊਟਪੁੱਟ ਤੋਂ ਘੱਟ ਆਏਗੀ। ਮੰਨ ਕੇ ਚਲੋ ਕਿਸੇ ਸ਼ਹਿਰ ਦੇ ਵਿੱਚ 100 ਐਸੇ ਨੇ persons who are able to work, but out of them suppose ਕਰੋ 20 ਬੰਦੇ ਐਸੇ ਨੇ ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ ਪਿਆ, ਵਿਹਲੇ ਬੈਠੇ ਨੇ। 100 ਬੰਦੇ ਕੰਮ ਕਰਨ ਜੋਗੇ ਨੇ ਪਰ 20 ਨੂੰ ਕੰਮ ਹੀ ਨਹੀਂ ਮਿਲਿਆ। ਫਿਰ ਜਿਹੜੇ 20 ਨੂੰ ਕੰਮ ਨਹੀਂ ਮਿਲਿਆ ਉਹਨਾਂ ਦਾ ਅੰਡਰ ਯੂਟਿਲਾਈਜੇਸ਼ਨ ਰਹੇਗਾ ਰਿਸੋਰਸ ਦਾ। ਉਹ 20 ਬੰਦੇ ਦਾ ਕੰਮ ਜੇ ਆਪਾਂ ਲੈ ਲੈਂਦੇ ਤਾਂ ਹੋਰ ਆਊਟਪੁੱਟ ਨਿਕਲ ਆਉਂਦੀ, ਪਰ 100 ਤੋਂ ਆਪਾਂ ਕੰਮ ਨਾ ਲੈ ਪਾਏ, ਸਿਰਫ 80 ਤੋਂ ਕੰਮ ਲੈਣਾ, that is called under utilization of resources in that city. ਇੱਕ ਉਹ ਸ਼ਹਿਰ ਦੀ ਵੱਡੀ ਪ੍ਰੋਬਲਮ ਹੈ ਕਿ ਉੱਥੇ ਅੰਡਰ ਯੂਟਿਲਾਈਜੇਸ਼ਨ ਹੋ ਰਹੀ ਹੈ ਰਿਸੋਰਸਸ ਦੀ, ਕਿ ਉਹ ਆਪਣੇ ਹਿਊਮਨ ਰਿਸੋਰਸਸ ਤੋਂ ਪ੍ਰੋਪਰਲੀ ਕੰਮ ਨਹੀਂ ਲੈ ਪਾ ਰਹੇ ਡਿਊ ਟੂ ਐਨੀ ਰੀਜ਼ਨ। ਠੀਕ, ਐਕਚੁਅਲ ਆਊਟਪੁੱਟ ਪੋਟੈਂਸ਼ੀਅਲ ਆਊਟਪੁੱਟ ਤੋਂ ਘੱਟ ਹੋਊਗੀ। ਹੁਣ ਪੋਟੈਂਸ਼ੀਅਲ ਆਊਟਪੁੱਟ ਕੀ ਹੈ? ਇੱਕ ਮਿੰਟ ਰੁਕ ਜਾਓ। ਪੋਟੈਂਸ਼ੀਅਲ ਆਊਟਪੁੱਟ ਦਾ ਸਿੱਧਾ ਸਿੱਧਾ ਮਤਲਬ ਹੈ ਮੈਕਸਿਮਮ Output which we can avail. ਵੱਧ ਤੋਂ ਵੱਧ ਕਿੰਨਾ ਕੁ ਆਊਟਪੁੱਟ ਲੈ ਸਕਦੇ ਹੋ ਜੀ, ਉਹਨੂੰ ਪੋਟੈਂਸ਼ੀਅਲ ਆਊਟਪੁੱਟ ਬੋਲਦੇ ਆ। ਠੀਕ, ਅੱਗੇ ਆਂਦਾ how to achieve growth of resources. Growth ਕਿਆ ਹੈ ਇੱਥੇ? ਬੇਸਿਕਲੀ ਹੈ ਅਨਟੈਪਡ ਰਿਸੋਰਸਸ ਬਾਰੇ ਜਾਂ ਅਨਐਕਸਪਲੋਇਟਡ ਰਿਸੋਰਸਸ ਬਾਰੇ। ਕੁਝ ਐਸੇ ਮਿਨਰਲਸ, ਕੁਝ ਐਸਾ ਵੀ ਆਪਣੇ ਕੋਲ ਰਿਸੋਰਸਸ ਪਏ ਨੇ, ਗੈਸਸ ਹੋ ਗਈਆਂ ਜਾਂ ਜੋ ਹਾਲੇ ਵੀ ਜ਼ਮੀਨ ਨੀਚੇ ਦੱਬੀਆਂ ਪਈਆਂ ਨੇ, ਬਾਹਰ ਨਹੀਂ ਨਿਕਲੀਆਂ। ਇਹ ਉਹ 'ਤੇ ਨਿਗਾਹ ਰੱਖ ਰਹੇ ਨੇ। ਇਹ ਭਾਲਦੇ ਨੇ ਵੀ ਉਹ ਰਿਸੋਰਸਸ ਹੋਰ ਮਿਲ ਜਾਣ ਤੇ ਰਿਸੋਰਸਸ ਹੋਰ ਗਰੋ ਕਰ ਜਾਣ ਆਪਣੇ, ਉਹ ਵੀ ਮਿਲ ਜਾਣ ਜਿਹੜੇ ਆਪਾਂ ਨੂੰ ਹਾਲੇ ਤੱਕ ਨਹੀਂ ਮਿਲੇ, ਉਹ ਲੱਭ ਜਾਣ। ਠੀਕ, ਤਾਂ ਇਸ ਨੂੰ ਕਹਿ ਦਿੰਦੇ ਆਪਾਂ ਗਰੋਥ ਰਿਸੋਰਸਸ। ਤਾਂ ਇਹ ਸਾਰੀਆਂ ਸੀਗੀਆਂ ਜੀ ਆਪਣੀਆਂ central problems of economy. Next topic ਇਹਦਾ ਹੋਏਗਾ ਸੋਲੂਸ਼ਨ ਇਹਨਾਂ ਪ੍ਰੋਬਲਮਸ ਦਾ। ਆਪਾਂ ਕੀਤਾ ਸੈਂਟਰਲ ਪ੍ਰੋਬਲਮਸ ਆਫ ਇਕਨੋਮੀ, ਹੁਣ ਇਹਨਾਂ ਦਾ ਸੋਲੂਸ਼ਨ ਅੱਗੇ ਦੇਖਦੇ ਹਾਂ।